ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਾਤਰ ਸੈੱਟ ਆ ਵੀ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ ਜੀ? ਉੱਠ ਖੜੇ ਪੂਰੇ ਚਿੱਟੇ ਦਿਨ ਚੜੇ ਛੇ ਵਜੇ। ਚੱਕਰ ਕੇ ਫਿਰ ਬਾਜੀ ਦੂਰ ਵਾਲੀ ਹੈ ਨਾ, ਹੈਗਾ ਘੱਟੋ ਘੱਟ ਪੰਜ ਕਿਲੋਮੀਟਰ ਪਿੰਡ ਦੂਰ ਆਪਣਾ ਜਿੱਥੇ ਬਾਜੀ ਛੱਡਣੀ ਹੈ। ਤੇ ਕਬੂਤਰੀ ਚੱਕ ਲਈ ਬਈ, ਕਬੂਤਰੀ ਚੱਕ ਕੇ ਪਾ ਲਈ ਪਿੰਜਰੇ 'ਚ। ਪਰ ਇੱਕ ਮਾੜੀ ਗੱਲ ਆ ਬਾਬਿਓ, ਮੰਨ ਕੇ ਚਲੋ ਵੀ ਤੁਹਾਨੂੰ ਪਤਾ ਹੈ ਜੀ, ਆਪਾਂ ਬਣਿਆ ਪਾਣੀ ਲਾਇਆ ਸੀ ਰਾਤ ਨੌ ਵਜੇ। ਬਣਿਆ ਪਾਣੀ ਨੌ ਵਜੇ ਲਾਇਆ ਸੀ ਤੇ ਬਣਿਆ ਪਾਣੀ ਖਿੱਚਣ ਦਾ ਹੱਕ ਸੀ ਇਹਦਾ ਦਸ, ਗਿਆਰਾਂ, ਬਾਰਾਂ, ਸਾਢੇ ਬਾਰਾਂ, ਸਾਢੇ ਬਾਰਾਂ ਵਜੇ ਤੱਕ। ਸਾਢੇ ਤਿੰਨ ਘੰਟੇ ਬਣੇ ਪਾਣੀ ਦੀ ਨਲਕੀ ਖਿੱਚ ਜਾਂਦਾ ਕਬੂਤਰ। ਤੇ ਨੌ ਵਜੇ ਦਾ ਲਾਇਆ ਸੀ ਤੇ ਹਨਾ ਅਗਲੇ ਦਿਨ ਦੇ ਛੇ ਵੱਜ ਗਏ ਬਈ, ਹਜੇ ਤੱਕ ਪਾਣੀ ਖਿੱਚਿਆ ਨਹੀਂ ਬਣਿਆ, ਰੱਖੀ ਬੈਠੀ ਹੈ ਕਬੂਤਰੀ ਉਵੇਂ ਹੀ ਪਾਣੀ ਅੰਦਰ ਹੋਊਗਾ ਕੋਈ ਚਾਰ ਕੁ ਐਮ ਐਲ ਉਵੇਂ ਰੱਖੀ ਪਈ ਹੈ। ਤੁਸੀਂ ਆਪ ਹੀ ਹਿਸਾਬ ਲਾ ਲਓ ਹਨਾ ਹੁਣ ਵੀ ਇਹਨੂੰ ਆਪਾਂ ਕਿੰਨੀ ਕੁ ਸਹੀ ਗੱਲ ਆਖਾਂਗੇ। ਚਲੋ ਜੀ ਚਲੀਏ, ਵਾਟਰ ਚੱਕ ਲਿਆ ਤੇ ਨਲਕੀ ਚੱਕ ਲਈ ਹਨਾ, ਮਾਡਰਨ ਜ਼ਮਾਨੇ ਦੀ ਨਲਕੀ ਹੈ ਇਹ। ਕਬੂਤਰੀ ਵੀ ਕਰ ਲਈ ਪੈਕ ਤੇ ਚੱਲਦੇ ਆਂ। ਦੇਖੋ ਤੁਹਾਨੂੰ ਕਿਹਾ ਸੀ ਨਾ ਜਿਵੇਂ ਦਿਨ ਚੜੇ ਚੱਲਾਂਗੇ, ਜਿਵੇਂ ਘਰੇ ਓਲੇ ਮਾਰਦੇ ਨੇ। ਚੱਲ ਪਏ ਆ ਕਹਿੰਦੇ ਉਹੀ ਰਾਹਾਂ ਤੇ ਮੇਰੇ ਵੀਰੋ, ਓਲਡ ਮੈਮਰੀਜ਼ ਉਹ ਹੋ ਗਈਆਂ ਇੱਥੇ ਆ ਕੇ, ਠੀਕ ਹੈ। ਪਰ ਇਸ ਟਾਈਮ ਨਾਲ ਕਬੂਤਰਾਂ ਦੇ ਪਿੰਜਰਾ ਹਨਾ, ਉਹ ਪੁਰਾਣੇ ਵੇਲੇ ਯਾਦ ਕਰਕੇ ਅੱਖਾਂ ਭਰੀਆਂ ਜਾਂਦੀਆਂ। ਕਦੇ ਇੱਥੋਂ ਆਉਂਦੇ ਸੀ ਹਨੇਰੇ ਹੋਏ, ਸੱਤ ਅੱਠ ਵਜੇ ਆਉਣਾ, ਤੜਕੇ ਸਦਿਆਂ ਸਦਿਆਂ ਜਾਣਾ ਇਧਰੋਂ ਆ ਸੜਕ ਤੋਂ। ਓ ਮਾਈ ਗੋਡ, ਉਹ ਭਲੇ ਸਮਿਆਂ ਦੀ ਗੱਲ ਹੈ। ਇੱਕ ਵਾਰੀ ਲੰਘਿਆ ਵੇਲਾ ਮੁੜ ਕੇ ਹੱਥ ਆਉਂਦਾ ਨਹੀਂ। ਵਾਕਈ ਸਹੀ ਗੱਲ ਕਹੀ ਹੈ ਕਿਸੇ ਨੇ, ਉਹ ਕੋਈ ਟਾਈਮ ਸੀਗਾ ਸਿਆਲਾਂ ਜਿਹਾ ਵਾਲਾ, ਹੁਣ ਨਹੀਂ ਆਉਂਦਾ ਉਹ ਟਾਈਮ ਮੁੜ ਕੇ। ਚਲੋ ਕੋਈ ਨਾ, ਪਿੰਜਰਾ ਭਾਈ ਬਸ ਆਹ ਪਿੰਡ ਪਿਛਲਾ ਆਪਣਾ, ਹਾਂ ਸਾਹਮਣੇ ਵਾਲਾ ਅਗਲਾ ਪਿੰਡ ਬਾਜੀ ਵਾਲਾ। ਲੈ ਚੱਲਦੇ ਆਂ, ਮਾਰਦੇ ਆਂ ਭਾਈ ਬੱਲਾ ਇੱਕ ਵਾਰ।
ਆ ਗਏ Lambi, ਠੀਕ ਹੈ, ਤੇ ਮਾਰਦੇ ਹਾਂ ਉਹਲੇ ਮੋਹਰ ਮਾਰ ਲਾ ਕੇ, ਠੀਕ ਹੈ।
ਉਹ ਬਾਈ ਦੋ ਮਿੰਟ ਰਹਿ ਗਏ, ਦੁਬਾਰਾ ਉਹ ਲਾੜੀ ਲਾਉਣ ਦੇਣਾ ਕਿਸੇ ਦਾ ਮੈਂ। ਦੋ ਮਿੰਟ ਰਹਿ ਗਏ, ਉਹ ਲਾੜੀ ਲਾਉਣ ਦੇਣਾ।
ਚਾਲੀ ਲਾਓ ਵੀ, ਲਾਓ ਲਾਓ ਲਾਓ, ਚਾਲੀ ਹੋ ਗਏ, ਮਿੰਟ ਦੋ ਰਹਿ ਗਏ। ਨਾ ਫੜਾ,
ਦੋ ਮਿੰਟ ਰਹਿ ਗਏ। ਹਲੇ ਚਾਲੀ ਕਬੂਤਰ ਉੱਡੇ, ਪੰਜਾਹ ਕਬੂਤਰ ਪਏ ਆ, ਫੇਰ ਰੱਖਿਓ। ਲਓ ਜੀ, ਵੱਜ ਗਏ ਓਲੇ। ਓਕੇ,
ਵੀਡੀਓ ਕੈਪਚਰ ਕਰ ਦਗੇ। ਮੈਂ ਕਿਹਾ ਓਲੇ ਲੱਗਦੇ ਨਹੀਂ, ਮਾੜੀ ਮੋਟੀ ਵਿਖਾ ਦਗੇ ਕੀ ਸੀਨ ਬਣੀ ਜਾਂਦਾ। ਲੱਗੀ ਜਾਂਦੇ ਓਲੇ, ਲੱਗੀ ਜਾਂਦੇ, ਲੱਗੀ ਜਾਂਦੇ, ਹਜੇ ਤਾਂ ਪਈ ਜਾਂਦੇ ਜਰਾ ਕੇ। ਔਰ ਉੱਤੇ ਖੜੇ ਐ ਉਸਤਾਦ ਜੀ ਹੈ ਦੇ। ਹੈਲੋ ਹੈਲੋ, ਝਾਕਦਾ ਹੈਲੋ ਕਿਰਨ ਨਿਗਾਹ ਨਹੀਂ ਕਰਾ, ਕਬੂਤਰਾ ਨਿਗਾਹ
ਪੂਰਾ ਉਲਝਿਆ ਪਿਆ ਵੀ।
ਚਲੋ ਦੇਖਦੇ ਹਾਂ। ਲੱਗੀ ਜਾਂਦੇ ਓਲੇ ਬਾਬੇ, ਲੱਗੀ ਜਾਂਦੇ ਆ।
ਬਾਹਲਾ ਜ਼ੋਰ ਲੱਗਾ ਬਸ ਮੰਦਰ ਦਾ ਉੱਤੇ ਐ।
ਹਾਂ, ਬਾਹਲਾ।
ਨੇੜੇ ਵਾਲੇ ਬੰਦੇ ਆਪਣੇ ਵਰਗੇ ਲੇਟ ਹੋ ਗਏ ਨਾ।
ਆਪਾਂ ਫਿਰ ਪਹਿਲਾਂ ਉਹਦਾ ਮਾਰ ਸਾਰਿਆਂ ਨੂੰ।
ਚਲੋ ਭਾਈ, ਓਲੇ ਵਾਲੇ ਦਿੱਤੇ ਸੀ ਲਾ ਬਈ ਸਾਰੇ ਕਬੂਤਰਾਂ ਦੇ। ਲਗਭਗ ਕਬੂਤਰ ਹੋਣਗੇ ਇੱਥੇ ਪਤਾ ਨਹੀਂ ਅੱਸੀ ਨੱਬੇ ਕਬੂਤਰ ਹੋਣਗੇ। ਤੇ ਉਮੀਦ ਹੈ ਵੀ ਆਪਾਂ ਚੱਲੀਏ ਘਰੇ, ਬਾਅਦ ਚ ਮੁੜ ਕੇ ਆਵਾਂਗੇ। ਚੱਲ ਵੀ ਘਰ ਨੂੰ ਆਪਾਂ ਤਾਂ ਠੀਕ ਹੈ, ਬਾਅਦ ਚ ਆਵਾਂਗੇ, ਜਾ ਕੇ ਵੇਹਣਾ ਕੋਈ ਕਬੂਤਰ ਡਾਊਨ ਡੂਨ ਵਾਲੇ ਹੈਗਾ ਤਾਂ ਡਾਲਾਂਗੇ, ਨਹੀਂ ਤਾਂ ਆਪਾਂ ਬਦਾਮ ਪਾ ਕੇ ਮੁੜ ਆਵਾਂਗੇ ਫਿਰ। ਤੇ ਇਹ ਉਹੀ ਲੰਬੀ ਆ ਬਾਬਿਓ ਜਿਹਦਾ ਅਕਸਰ ਜੇਕਰ ਵੀਡੀਓ 'ਚ ਹੁੰਦਾ ਰਹਿੰਦਾ ਵੀ ਮੈਂ ਲੰਬੀ ਜਾ ਕੇ ਆਉਣਾ ਮੜਾ ਜਾ, ਤਾਂ ਕਰਕੇ। ਲੋ ਭਾਈ, ਲਾ ਕੇ ਉਹ ਲਾ ਕੇ ਘਰੇ। ਹਾਂ ਮੋਤੀ ਖੰਡ, ਕਿਵੇਂ? ਹੈਲੋ ਕਰ, ਹੈਲੋ ਕਰ। ਆ ਲੈ ਮਾੜੀ ਉਂਗਲ ਚੱਟ ਕੇ ਦਿਖਾ ਮੇਰੀ। ਨਹੀਂ, ਐ ਨਹੀਂ ਚੱਟਦਾ, ਸਿਆਣਾ ਬੱਚਾ ਇਹ। ਹਾਂਜੀ, ਤੇ ਆਉਣ ਸਾਰ ਕਬੂਤਰ ਚੈੱਕ ਕੀਤੇ ਬਈ, ਨਾਲੇ ਟਾਈਮ ਵੀ ਦੇਖ ਲਓ, ਅੱਠ ਵਜਣ ਵਾਲੇ ਆ, ਬਾਰਾਂ ਮਿੰਟ ਰਹਿ ਗਏ। ਉਹੀ ਹਾਲ ਆ ਵੀ ਆਪਣਾ ਆਪਣਾ ਕੁਝ ਵੀ ਨਹੀਂ ਹੋ ਸਕਦਾ, ਮੈਂ ਲਾ ਲਿਆ ਹਿਸਾਬ ਹਨਾ। ਬਸ ਯਾਰ ਕੋਈ ਗੱਲ ਨਹੀਂ, ਮੰਨ ਕੇ ਚੱਲ ਐ ਨਹੀਂ ਕਹਿੰਦਾ ਮੈਂ ਵਿੱਚੋਂ ਸਾਰੇ ਕਬੂਤਰ ਨਹੀਂ, ਕੁਛ ਕਬੂਤਰ ਸਾਫ਼ ਵੀ ਆ ਵਿੱਚੋਂ। ਮੰਨ ਕੇ ਚੱਲ ਜਿਹੜਾ ਮੇਨ ਦੋ ਪਾਣੀ ਵਾਲੇ ਕਬੂਤਰ ਉਹ ਸਾਫ਼ ਆਪਣੀਆਂ। ਜੇ ਉਹਨਾਂ ਦੇ ਅੱਜ ਗੇੜੇ ਗੂੜੇ ਪਾਉਣੇ ਹੋਏ ਤਾਂ ਵੇਖਦਾ, ਮੈਂ ਫੋਨ ਕੀਤਾ ਮੁੰਡੇ ਨੂੰ, ਮੈਂ ਕੋਈ ਬਾਜੀ ਭਾਲ ਦੋ ਤਿੰਨ ਦਿਨਾਂ ਤੱਕ ਹੈਗੀ ਆ ਤਾਂ ਠੀਕ ਆ, ਮੈਂ ਗੇੜੇ ਪਵਾ ਲੂੰਗਾ, ਨਹੀਂ ਤਾਂ ਬਸ ਠੀਕ ਆ, ਬਦਾਮ ਬਦੂਮ ਪਾ ਕੇ ਟਾਈਮ ਨਾਲ ਤੇ ਉੱਥੇ ਬਾਜੀ ਤੇ ਹਨਾ ਆਨੰਦ ਲੈ ਲਾਂਗੇ, ਆਪਣੇ ਸਾਰੇ ਯਾਰ ਮਿੱਤਰ ਹੀ ਉੱਥੇ ਕਿ ਨਹੀਂ। ਬਾਕੀ ਤੁਹਾਨੂੰ ਆਪਣੀ ਕਬੂਤਰੀ ਦਾ ਪਤਾ ਹੀ ਹੈ ਕੀ ਹਾਲ ਆ ਹਨਾ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ, ਬਸ ਉਮੀਦ ਚੰਗੇ ਦੀ ਕਰਾਂਗੇ ਹਨਾ, ਬਸ ਜਿੰਨਾ ਮਿਲੂਗਾ ਉਹਦੇ 'ਚ ਹੀ ਖੁਸ਼ ਆਉਂਦੇ ਆ। ਦੇਖੋ ਕੀ ਹਾਲ ਹੋ ਗਿਆ ਕਮਰੇ ਦਾ, ਕੱਲ ਕਿੰਨੀਆਂ ਰੀਝਾਂ ਨਾਲ ਸਾਫ਼ ਕੀਤਾ ਸੀ, ਸਾਰਾ ਹਨੇਰੀ ਨਾਲ ਹਨਾ ਗੰਦ ਪੈ ਗਿਆ ਬਈ। ਮੋਤੀ ਇਨ ਮਸਤੀ ਮੂਡ, ਮਸਤੀ ਮੂਡ ਚ ਹੋਇਆ ਪਿਆ ਅੱਜ ਇਹ ਪੂਰਾ ਸ਼ੇਰ ਆਪਣਾ। ਨਾ ਨਾ ਦੰਦ ਥੋੜੀ ਬਿਮਾਰੀ ਨਹੀਂ ਕੌਲਿਆ, ਗੰਦਾ ਨਾ ਹੋਇਆ। ਇਟਸ ਰੋਟੀ ਟਾਈਮ। ਲਓ ਜੀ, ਰੋਟੀਆਂ ਹੀ ਖਾਇਆ ਕਰੋ। ਚੂਰੀ ਕੁੱਟ ਕੇ ਉਹਦੇ ਚ ਪਾ ਕੇ ਸੌਸ ਵਾਵਾ ਸਾਰੀ, ਦਹੀਂ ਲੈ ਕੇ ਦਹੀਂ ਚ ਪਾ ਕੇ ਖੰਡ ਵਾਵਾ ਸਾਰੀ। ਮੰਨਦੇ ਹੋ ਫਿਰ? ਲਓ ਜੀ, ਤੇ ਇੱਧਰ ਛੇਤੀ ਛੇਤੀ ਛਿੱਲ ਤੇ ਮੈਂ ਕਿਹਾ ਬਦਾਮ ਛਿੱਲ ਤੇ ਸੀ। ਤੇ ਇੱਕ ਮਿੰਟ ਬਈ, ਓਏ ਚਾਰ ਕਬੂਤਰੀਆਂ ਦੇ ਕੱਟ ਵੀ ਦਿੱਤੇ ਬਈ ਮੈਂ, ਚਾਰ ਕਬੂਤਰੀਆਂ ਇੱਧਰ ਪਿੰਜਰੇ 'ਚ ਪਾ ਰੱਖੀਆਂ। ਲਓ ਜੀ, ਤੇ ਇੱਧਰ ਇਹ ਚਾਰੇ ਕਬੂਤਰਾਂ ਨੂੰ ਬਦਾਮ ਦਿੱਤੇ ਰੱਖ, ਤੇ ਹੁਣ ਆਪਾਂ ਉਹਨੇ ਚੱਲਦੇ ਆਂ ਬਾਹਰ। ਮੰਨ ਕੇ ਚੱਲੋ ਮੈਨੂੰ ਐਂ ਲੱਗਦਾ ਵੀ ਕਣਕ ਨਹੀਂ ਹੋਣੀ। ਹਾਂ, ਕਣਕ ਹੈ ਨਹੀਂ ਬਈ, ਕਣਕ ਧੋ ਲਿਆ ਕਬੂਤਰਾਂ ਵਾਸਤੇ, ਇਹਨਾਂ ਨੂੰ ਖਾਣ ਦਿਓ। ਤੇ ਬਾਕੀ ਜਿਹੜੇ ਨਵੇਂ ਕਬੂਤਰ ਆ ਉਹ ਬਈ ਆਪਾਂ ਜਾਲਾਂ 'ਚ ਕੱਢਤੇ ਬਾਹਰ, ਠੀਕ ਹੈ। ਉਹ ਪਰਲੇ ਪਾਸੇ ਪਾਤੀਆਂ ਚਾਰ ਕੁ ਕਬੂਤਰੀਆਂ, ਇੱਧਰ ਛੇ ਸੱਤ ਪਾਤੇ ਕਬੂਤਰ। ਮੈਂ ਕਿਹਾ ਕੋਈ ਦੋ ਚਾਰ ਘੰਟੇ ਅੱਜ ਵੀ ਧੁੱਪ ਲੱਗ ਜੂ। ਹੁਣ ਪ੍ਰੋਪਰ ਟ੍ਰੇਨਿੰਗ, ਪ੍ਰੋਪਰ ਸਾਰਾ ਕੁਝ ਕਰਿਆ ਕਰਾਂਗੇ, ਉਹ ਨਹੀਂ ਕੰਮ ਕਰਦੇ ਵੀ ਆਪਾਂ ਹਨਾ ਅੱਧ ਵਿਚਾਲੇ ਵਾਲਾ। ਲਓ ਜੀ, ਤੇ ਇੱਧਰ ਕਬੂਤਰਾਂ ਨੂੰ ਬਦਾਮ ਰੱਖੀਏ। ਹਰਾ ਟੂਸਾ ਟੌਰੀ ਆਇਆ ਪੁੱਤ, ਤੇ ਗੁਲਾਬੀ ਘੰਡ ਹਰੀਕਾਂਤ ਆਇਆ ਸ਼ੇਰਾ ਤੂੰ ਵੀ। ਲਓ ਜੀ, ਇਹਨਾਂ ਨੂੰ ਖਾਣ ਦਿਓ। ਤੇ ਕਬੂਤਰ ਨੇ ਲਗਭਗ ਬਈ ਐਸੇ ਵੈਸੇ ਖਾਧੇ ਆ, ਆਪਾਂ ਗੱਪ ਨਹੀਂ ਮਾਰ ਦੇਣਾ। ਆ ਦੇਖੋ, ਆ ਇੰਨੇ ਨੇ ਬਦਾਮ ਤਾਂ ਛੱਡ ਰੱਖੇ ਹੈਗੇ ਇਹਨਾਂ ਨੇ। ਪਹਿਲਾਂ ਖਾ ਤਾਂ ਲੈਂਦੀਆਂ, ਚੱਲ ਵਿਹਲੀਆਂ ਨਹੀਂ ਹੁੰਦੀਆਂ ਸੀ, ਹੁਣ ਪਤਾ ਨਹੀਂ ਕਿਹੜੀ ਗੱਲ ਦਾ ਗੁੱਸਾ ਕਰ ਗਈਆਂ, ਹੁਣ ਖਾਣੋਂ ਵੀ ਹਟ ਗਈਆਂ ਵੀ ਚੱਲ ਵਿਹਲੀਆਂ ਨਾ ਉਹ ਰੱਜ ਕੇ ਖਾ ਤਾਂ ਲਓ। ਲਓ ਜੀ, ਤੇ ਨਾਲ ਦੀ ਨਾਲ ਕਬੂਤਰਾਂ ਵਾਲੇ ਪਾਸੇ ਦਾਣੇ ਵੀ ਰੱਖ। ਆਇਓ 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 ਖੰਡੋ, ਇੱਕ ਮਿੰਟ ਇਹਨੂੰ ਰੱਖ ਦੇ ਤੇ ਆ ਛੋਟੀ ਟਰੇ ਚੱਕ ਲਈਏ। ਉੱਡਣ ਵਾਲੇ ਕਬੂਤਰਾਂ ਨੂੰ ਵੀ ਰੱਖੀਏ ਬਈ ਦਾਣੇ ਨਾਲ ਦੀ ਨਾਲ। ਖੜ ਜਾਓ, ਆਇਓ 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 ਬੇਟਾ। ਆ ਲਈਏ ਚੱਕ ਇਹਨਾਂ ਦੀ ਕੌਲੀ ਜੀ। ਤੇ ਕਬੂਤਰਾਂ ਨੇ ਲਈ ਮੇਰੇ ਹਿਸਾਬ ਨਾਲ ਖਾ, ਤੇ ਇਹਨਾਂ ਦੇ ਮੂਹਰੋਂ ਆਪਾਂ ਚੱਕ ਕੇ ਲਈਏ ਹਨਾ, ਚੱਕ ਲਈਏ, ਬਹੁਤ ਟਾਈਮ ਹੋ ਗਿਆ। ਲਓ ਜੀ, ਲਓ ਬਾਬੇ, ਤੁਸੀਂ ਐਂ ਹਿਸਾਬ ਲਾ ਲਓ ਵੀ ਜਦੋਂ ਬਈ ਮੈਂ ਘਰੇ ਕਬੂਤਰਾਂ ਨੂੰ ਸਿਰਫ ਬਦਾਮ ਪਾਉਣ ਹੀ ਆਉਣਾ, ਤਾਂ ਤੁਸੀਂ ਐਂ ਦੇਖ ਲਓ ਵੀ ਸਾਢੇ ਗਿਆਰਾਂ, ਬਾਰਾਂ, ਇੱਕ ਵੱਜ ਜਾਂਦਾ ਮੈਨੂੰ ਘਰੇ ਫਿਰਦੇ ਫਿਰਦੇ ਨੂੰ, ਹਨਾ। ਵੀ ਕਿੰਨਾ ਕੰਮ ਜ਼ਿਆਦਾ ਹੁੰਦਾ ਮੇਰੇ ਤੇ, ਲੋਡ ਹੁੰਦਾ ਜਵਾਕ ਤੇ, ਹਨਾ। ਥੋੜਾ ਮੋਟਾ ਸੋਚਿਆ ਕਰੋ ਮੇਰੇ ਬਾਰੇ। ਆਏ ਹੋਏ ਕਰ ਪੈਨੇ ਆ, ਦੋ ਮਿੰਟ ਥੱਕ ਕੇ ਬਦਾਮ ਪਾ ਕੇ ਬਾਜੀ ਤੇ ਤਾਂ ਫੇਰ ਹੀ ਚੱਲਾਂਗੇ। ਬਾਕੀ ਅੱਜ ਵਾਲੀ ਕਬੂਤਰੀ ਭੱਜਦੀ ਨਹੀਂ ਬਈ ਆਪਣੀ, ਠੀਕ ਹੈ। ਭੱਜੂਗਾ ਵੀ ਉਹੀ ਕਬੂਤਰ ਜਿਹੜਾ ਅੰਦਰੋਂ ਤੰਦਰੁਸਤ ਹੋਊਗਾ, ਠੀਕ ਹੈ। ਸਮਝਣ ਵਾਲੇ ਸਮਝ ਗਏ ਹੋਣਗੇ ਗੱਲ ਹੁਣ। ਤਾਂ ਕਰਕੇ ਅੱਜ ਵਾਲੀ ਕਬੂਤਰੀ ਆਪਣੀ ਜਾਂਦੀ ਨਹੀਂ ਗੀ, ਇੱਕ ਪਰਸੈਂਟ ਵੀ ਨਹੀਂ ਜਾਂਦੀ। ਰਿਲੇਟਿਵ ਫੁੱਲ ਗਰਮ ਕਬੂਤਰਾਂ ਦੀ ਆ ਉਹ, ਫੁੱਲ ਭੈੜਿਆਂ ਦੀ ਹੈ, ਪਰ ਭੱਜਦੀ ਨਹੀਂ, ਮੈਂ ਗਰੰਟੀ ਲੈਣਾ ਉਹਦੀ। ਨਾ ਪਿੰਡ ਆਵੇ, ਸਿਰਫ ਚਾਰ ਪੰਜ ਕਿਲੋਮੀਟਰ ਦੂਰ ਹੈ ਪਿੰਡ ਆਪਣਾ ਨਾਲੇ, ਹਨਾ। ਤੇ ਚੱਲਦੇ ਆ ਭਾਈ ਬਸ ਬਾਜੀ ਤੇ। ਆਪਣੇ ਪਹੁੰਚੇ ਹੋਏ ਆ ਪਿਉਰੀ ਤੋਂ ਵੀ, ਉਹ ਬਾਹਰ ਖੜਾ ਸੁਖਜਿੰਦਰ ਤੇ ਇੱਕ ਹੋਰ ਹਨਾ ਸ਼ੋਰ, ਤੇ ਉਹ ਕਬੂਤਰ ਲਾਉਣਗੇ ਜਿਹੜਾ ਆਪਾਂ ਧੁੱਪੇ ਪਾਈ ਸੀ ਪਿੰਜਰੇ 'ਚ। ਇੱਧਰ ਬੈਠਾ ਸ਼ੁਭਦੀਪ ਤੇ ਕਬੂਤਰਾਂ ਲਾ ਲਿਆਂਦੀਆਂ ਅੰਦਰ, ਤੇ ਬਸ ਕਬੂਤਰ ਵੀ ਕਰਕੇ ਅੰਦਰ ਪਾਣੀ ਪਿਆ ਕੇ ਇਹਨਾਂ ਨੂੰ ਮਾੜਾ ਮੋਟਾ ਰੈਸਟ ਕਰਾ ਕੇ ਪੰਜ ਮਿੰਟ ਬਦਾਮ ਪਾ ਕੇ। ਲਓ ਜੀ, ਕਬੂਤਰਾਂ ਨੂੰ ਰੱਖ ਦਈਏ ਪਾਣੀ ਕਰਾਂ। ਪੀੜੀਆਂ ਡੱਕ ਕੇ ਜਿਵੇਂ ਉੱਡ ਕੇ ਆਈਆਂ ਹੁੰਦੀਆਂ ਤੇ ਬਹਿ ਕੇ ਗੱਲੇ ਜਾਲ 'ਚ ਹੀ ਆਈਆਂ ਵਿਚਾਰੀਆਂ। ਕਬੂਤਰਾਂ ਨੂੰ ਵੀ ਰੱਖੀਏ, ਰੱਖ ਦੇ ਇੱਧਰ, ਕਬੂਤਰਾਂ ਨੂੰ ਪਾਣੀ ਰੱਖ ਦਈਏ ਇੱਕ ਮਿੰਟ, ਐਟਮਾਂ ਹੀ ਹੈ। ਚਲੋ ਜੀ, ਚਲਿਏ ਬਾਜੀ ਤੇ ਹੁਣ, ਠੀਕ ਹੈ ਕਿ ਨਹੀਂ? ਟਾਈਮ ਹੋ ਗਿਆ ਲਗਭਗ ਡੇਢ ਵੱਜ ਚੁੱਕਿਆ ਤੇ ਟੈਂਪਰੇਚਰ ਹੋਣਾ ਮੇਰੇ ਹਿਸਾਬ ਨਾਲ ਜੀ ਕੋਈ ਹੈ, ਹਾਂ ਹੁਣ ਦੇਣੇ ਆ, ਹਾਂਜੀ, ਚੁਤਾਲੀ ਡਿਗਰੀ ਟੈਂਪਰੇਚਰ, ਡੇਢ ਵੱਜ ਚੁੱਕਿਆ। ਤੇ ਸਾਰੇ ਕਬੂਤਰ ਜਿਹੜੇ ਆਪਣੇ ਪਿੰਜਰਿਆਂ 'ਚ ਸੀ ਉਹਨਾਂ ਨੂੰ ਬਦਾਮ ਪਾ ਕੇ, ਉਹਦੀ ਦਾਣੇ ਪਾ ਕੇ ਤੇ ਖੁੱਡਿਆਂ ਦੇ ਤੇ ਛੱਡ, ਠੀਕ ਹੈ। ਤੇ ਖੁੱਡਿਆਂ ਨੂੰ ਲੌਕ ਵੀ ਲਾਤਾ, ਓਕੇ ਰਿਪੋਰਟ। ਬਸ ਚੱਲਦੇ ਆ ਹੁਣ। ਚਲੋ ਓਏ ਮੁੰਡਿਓ, ਕਰ ਲਓ ਟੱਟੀ ਟੁੱਟੀ, ਕਰ ਲਓ ਮੂੰਹ ਤਮਾ, ਚੱਲ ਗਏ ਸ਼ੀਰੀ ਇਹਦੀ ਮੁੜ ਕੇ ਉੱਥੇ ਆ ਕਰਾਂਗੇ ਜ਼ੋਰ ਪੈ ਗਏ ਇਹਨੂੰ। ਚੱਲ ਵੇ ਬਾਜ਼ੀ ਤੇ। ਹਾਂਜੀ, ਗਰਮੀ ਆ ਫੁੱਲ ਕਹਿੰਦੇ ਮੇਰੇ ਵੀਰੋ। ਇੱਕ ਬਾਈਕ ਜਾ ਰਹੀ ਆਪਣੀ ਅੱਗੇ, ਇੱਕ ਬਾਈਕ ਪਿੱਛੇ ਆ ਰਹੀ ਆ। ਉਹ ਮੁੰਡੇ ਥੋੜੇ ਜਣ ਜਾਣਾ ਹਜੇ, ਉਹਨੂੰ ਬਾਈਕ ਬੂਕ ਘੱਟ ਚਲਾਉਣੀ ਆਉਂਦੀ ਹੈ। ਆਈ ਕਿ ਨਹੀਂ? ਉਹਦਾ ਮਾੜਾ ਜਿਹਾ ਲੰਬੀ ਉਪੜਾ, ਉਹਨੂੰ ਇਹ ਸੜਕ ਹੀ ਚੜਨਗੇ। ਅੱਜ ਐਸਵਾਨ ਨੇ ਮਾਰਨਾ ਬਾਬੇ ਉਹ ਲੰਬੀ ਵਾਲੇ ਕਬੂਤਰਾਂ ਨੂੰ। ਆਹ ਸਾਹਮਣੇ ਲੰਬੀ ਆ ਕਹਿੰਦੇ, ਆਹ ਬਣਿਆ ਬਸ ਕਿਵੇਂ ਉਹ ਬਗਲਾ, ਉਹ ਸਾਨੂੰ ਬੁੱਧੂ ਬਣਾਉਣਾ ਤੂੰ, ਉਹੀ ਗੱਲ ਤੇਰੀ ਜੀ। ਛੱਤ ਮਾਰਨਾ ਗਾਂਹ ਕਰਕੇ ਦੇ ਮੋਟਰਸਾਈਕਲ ਠੱਲ ਕੇ। ਚਲੋ ਬਾਬੇ, ਆ ਗਏ ਬਸ ਲੰਬੀ ਨੇੜੇ ਹੀ, ਅੱਗੇ ਸਾਹਮਣੇ ਹੀ ਹੈ। ਓ ਜੀ, ਪਹੁੰਚ ਗਏ ਬਾਜੀ ਵਾਲੇ ਪਿੰਡ ਮੇਰੇ ਵੀਰੋ। ਚੱਲਦੇ ਆ ਛੱਤ ਤੇ, ਕਹਿੰਦੇ ਸਾਨੂੰ ਛੱਤ ਵੀ ਮਿਲ ਚੁੱਕੀ ਹੈ ਬੈਠਣ ਨੂੰ ਵਧੀਆ।
ਪਾਣੀ ਪੂਣੀ ਦਾ ਪ੍ਰਬੰਧ ਕਰੋ ਯਾਰ, ਤੇ ਲੱਗੇ ਬਈ। ਲਓ ਜੀ, ਪਹਿਲਾਂ ਤਾਂ ਤੁਹਾਨੂੰ ਕਾਪੀ ਵਾਲੇ ਦੇ ਕਾਪੀ ਵਾਲੇ ਦਿਖਾ ਕੇ ਸਾਹਮਣੇ, ਹੋਰ ਏ ਕਾਪੀ ਵਾਲੇ ਦਿਖਾ ਕੇ ਫਿਰ ਤੁਹਾਨੂੰ ਕਬੂਤਰ ਵਿਖਾਵਾਂਗੇ, ਠੀਕ ਆ। ਉਹ ਖੜੇ ਇਨਸਾਫ ਕਰਤਾ ਧਰਤਾ ਕਾਪੀ ਵਾਲੇ। ਅਸੀਂ ਇੱਥੇ ਰੂਫ ਟੌਪ ਤੇ ਖੜੇ ਹੈਗੇ ਹਨਾ, ਇੱਥੋਂ ਚਲੋ ਆ ਫਾਇਦਾ ਹੁੰਦਾ ਹੈਗਾ। ਰਿਸ਼ਤੇਦਾਰੀ ਤੁਹਾਡੀ ਸੀਗੀ ਬਾਈ ਜੀ ਇੱਥੇ ਐਕਚੁਅਲੀ? ਉਹ ਐਕਚੁਅਲੀ ਤੁਹਾਡੇ ਨਾਲ ਹੀ ਆ ਉਹ?
ਉਹਦੀ ਰਿਸ਼ਤੇਦਾਰੀ ਆ ਤੇ ਮੇਰਾ ਲਿਹਾਜੀ ਮੇਰੇ ਨਾਲ ਪੜਿਆ।
ਬਸ ਠੀਕ ਹੈ, ਠੀਕ ਹੈ। ਤੇ ਕਬੂਤਰਾਂ ਦੇ ਨਿਗਾਹ ਮਾੜੀ ਮੋਟੀ ਮਰਾ ਦਿੰਦੇ ਆ ਤੁਹਾਡੀ ਹਨਾ, ਜਿੱਦੇ ਸੂਆ ਤਾਂ। ਕਿਹੜਾ ਕਿਹੜਾ ਆ ਬਹਿ ਕੇ ਉੱਡ ਗਈ? ਇਹੋ ਹੀ ਦਿਖਾ ਕੇ ਆਪਾਂ ਜਿਹੜੇ ਬਹਿ ਉੱਡੇ ਆ। ਲਓ ਜੀ, ਇੱਕ ਤਾਂ ਆ ਜਾਂਦਾ ਜਿਹੜਾ ਬਹਿ ਕੇ ਉੱਡਿਆ ਕਹਿੰਦੇ ਹੁਣ ਸਾਰ ਹੀ ਕਰਤਾ, ਤੇ ਇੱਕ ਆ ਜਾਂਦਾ ਉੱਤੇ ਬਗਲ ਟੂਸਾ ਟੌਰੀ।
ਘੰਡ ਬਗਲਾ।
ਤੇ ਮੰਨ ਕੇ ਚੱਲ ਕਬੂਤਰ ਕਾਫੀ ਫਿਰਦੇ ਆ, ਚਾਲੀ ਪੰਜਾਹ ਫਿਰਦੇ ਨੂੰ, ਕੁਝ ਉੱਚੇ ਫਿਰਦੇ ਆ ਹਨਾ। ਇੰਨਾ ਬਾਕੀ ਕੈਮਰਾ ਫੋਕਸ ਨਹੀਂ ਕਰ ਰਿਹਾ ਯਾਰ, ਗਰਮੀ ਜ਼ਿਆਦਾ ਬਈ। ਹਾਂਜੀ ਬਾਬੇ, ਹੁਣ ਕਬੂਤਰ ਆਏ ਸੀ ਨੀਵੇਂ ਨੂਵੇਂ। ਮੈਂ ਹੁਣ ਤੁਹਾਡੀ ਨਿਗਾਹ ਮਰਾ ਦੇ ਕਹਿਣਾ, ਜਿਵੇਂ ਕਹੋ ਫਿਰਦਾ, ਕਹੋ ਜਾਂਦਾ, ਆ ਜਾਂਦੇ, ਉਹ ਜਾਂਦੇ, ਵਾਧੂ ਫਿਰਦੇ ਕੁੱਲ ਮਿਲਾ ਕੇ। ਪਤਾ ਨਹੀਂ ਦੀਂਦੀ ਵੇਖ ਉਹ ਜਾਂਦੇ ਆ ਜਾਂਦੇ ਕਰੀ ਜਾਂਦਾ ਇਕੱਲੇ ਮੈਂ। ਖੜ ਚੁੱਕੀ ਇੱਕ ਹੋਰ ਦਿਖਾਈਏ ਕੋਈ ਆ ਆਉਂਦਾ ਜਿਵੇਂ, ਠੀਕ ਆ ਕਿ ਨਹੀਂ? ਇੱਕ ਆ ਆਉਂਦਾ ਜਿਵੇਂ, ਖੜ ਜਾ ਯਾਰ, ਬਲਰ ਹੋ ਗਿਆ ਬਈ ਸਾਦੇ ਜਿਹੇ ਵਾਲਾ। ਇੱਕ ਆ ਪਿੱਛੇ ਟੌਰੀ ਟੂਰੀ ਵਾਲੇ ਆ ਆਉਂਦਾ ਜਿਵੇਂ, ਉਹ ਟੱਪ ਗਿਆ ਹਨਾ। ਕਬੂਤਰ ਬਹੁਤ ਵਾਧੂ ਫਿਰਦਾ, ਕਬੂਤਰ ਉਹ ਫਿਰਦੇ, ਉਹ ਬਲਰ ਹੋ ਜਾਂਦਾ ਫੋਨ ਨਾ, ਗਰਮੀ ਜ਼ਿਆਦਾ। ਹਾਂਜੀ ਬਾਬਿਓ, ਟਾਈਮ ਹੋ ਚੁੱਕਿਆ ਲਗਭਗ ਤਿੰਨ ਵੱਜ ਗਏ ਬਈ। ਤੇ ਕਿਰਾਂ ਕਬੂਤਰੀ ਤੇ ਟਾਈਮ ਲੱਗ ਗਿਆ ਸੀ ਆਪਣੀ ਤੇ, ਮਤਲਬ ਵੀ ਕਹਿੰਦੇ ਦਿਖਾ ਕੇ ਜਾਓ, ਤੇ ਕਬੂਤਰੀ ਸ਼ਾਮਲ ਕਰਾਤੀ ਆਪਾਂ। ਪਹਿਲੀ ਵਾਰੀ ਹੋਇਆ ਜਿੱਦਣ ਕਬੂਤਰੀ ਤੇ ਟਾਈਮ ਲੱਗਿਆ ਹੋਵੇ, ਉਹ ਵੀ ਚੱਲ ਫਿਰਦੀ ਤੇ ਟਾਈਮ ਲਾਤਾ ਇਹਨੇ, ਤੇ ਜੇ ਨਾ ਹੁੰਦੀ ਫਿਰ ਤਾਂ ਕਿੱਥੋਂ ਆਉਂਦੀ ਸੀਗੀ ਨਾ ਵੀ। ਤੇ ਸ਼ਾਮਲ ਕਰਾਤੀ ਇੱਕ ਵਾਰੀ ਦਾ ਕਬੂਤਰੀ, ਤੁਹਾਨੂੰ ਦਿਖਾ ਵੀ ਦਿੰਦੇ ਤੇ ਫਿਰਦੀ ਹੋਣੀ, ਇੱਕ ਮਿੰਟ ਰੁਕੋ। ਹਾਂਜੀ ਬਾਬੇ, ਹੋ ਆਉਂਦੀ ਕਬੂਤਰੀ ਆਪਣੇ ਸਾਹਮਣੇ, ਇਹ ਉਹ ਫਿਰਦੀ ਬਈ। ਇੱਕ ਮਿੰਟ, ਹੁਣ ਦੇਖਣਾ ਯਾਰ ਕਿੱਧਰ ਗਈ।
ਉਹ ਫਿਰਦੀ ਉਧਰ ਹੀ ਮੁੜੀ, ਉਧਰ ਹੀ ਮੁੜ ਗਿਆ।
ਉਧਰ ਹੀ ਮੁੜ ਜਾਂਦੀ ਆ। ਹਾਂ ਚਲੋ ਕੋਈ ਨਾ ਜੀ, ਉੱਤੇ ਤੇ ਦਿਖਾਵਾਂਗੇ ਤੁਹਾਨੂੰ। ਇਹ ਉਹਨਾਂ ਚਾਹੇ ਇੱਧਰ ਜਿਹੜੇ ਕਬੂਤਰ ਫਿਰਦੇ ਦੋ ਤਿੰਨ।
ਸੰਤਾਲੀ।
ਲਓ ਜੀ, ਸੁਣ ਲਓ।
ਨਹੀਂ ਕਰਨਾ ਬਾਈ, ਇਹ ਨਹੀਂ ਹੁੰਦਾ। ਬੌਲੀ ਦਾ ਕਬੂਤਰ ਪਰ ਲਿਖਾਇਆ ਮੈਂ ਫੇਰ ਹੀ ਲਿਖਾਇਆ। ਤਿੰਨ ਕਬੂਤਰ, ਚੀਨਾ ਸਮਾਗ, ਮਨਦੀਪ ਦੌਲਾ, ਸਿਮਰਾ ਕੈਨੇਡਾ ਬਈ। ਹੋਰ ਕਬੂਤਰ
ਤਿੰਨ ਸ਼ਾਮਲ, ਤਿੰਨ ਸ਼ਾਮਲ ਹੈ ਜੀ, ਤਿੰਨ। ਠੀਕ ਹੈ, ਆਹ ਤਿੰਨ ਕਬੂਤਰ ਸ਼ਾਮਲ ਹੈ।
ਚੀਨਾ ਦਿਮਾਗ, ਮਨਦੀਪ ਦੌਲਾ, ਸਿਮਰਾ ਕੈਨੇਡਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਦੇਖਦੇ ਹਾਂ ਕੀ ਬਣਦਾ ਬਾਬਿਓ। ਆਪਣੀ ਵੀ ਦਿਖੀ ਨਹੀਂ ਐਂਡ ਵਾਲੇ ਟਾਈਮ 'ਚ ਹੀ ਗਈ ਆ ਬਸ। ਕਬੂਤਰ ਥੋੜੇ ਹੀ ਰਹਿ ਗਏ ਬਾਬੇ ਬਸ ਇੱਥੇ, ਲਗਭਗ ਕੋਈ ਇੱਕ ਦੋ ਸ਼ਾਮਲ ਹੋ ਜਾਂਦੇ ਆ ਕੋਈ ਹਨਾ, ਤੇ ਨੰਬਰਾਂ 'ਚ ਬਾਜੀ ਆ, ਤਾਂ ਕਰਕੇ ਕੰਮ ਭਖਿਆ ਪਿਆ ਪੂਰਾ। ਮੰਨ ਕੇ ਚਲੋ ਵੀ ਟਿਕ ਕਰੀ ਜਾਂਦੇ ਆ, ਵਾਰੀ ਵਾਰੀ ਟਿਕ ਕਰਦੇ ਆ, ਵਾਰੀ ਵਾਰੀ ਕਬੂਤਰ ਟਿਕ ਕਰਨੇ ਪੈਂਦੇ ਆ ਉਹਦੇ। ਹੁਣ ਸਿਰਫ ਇੱਕ ਕਬੂਤਰ ਫਿਰਦਾ ਵੀ ਇੱਥੇ ਮੈਨੂੰ ਲੱਗਦਾ, ਇੱਕ ਖਣੀ ਦੋ।
ਤੇ ਆਪਣੇ ਵਾਲੀ ਵੀ ਗਈ, ਆਪਣੇ ਵਾਲੀ ਵੀ ਹੈ ਨਹੀਂ ਇੱਥੇ, ਨਿਕਲ ਗਿਆ ਆਪਣੀ ਕਬੂਤਰੀ ਜਮਾਂ ਲਾਸਟ ਟਾਈਮ 'ਚ। ਚਲੋ ਕੋਈ ਚੱਕਰ ਵਾਲੀ ਗੱਲ ਨਹੀਂ। ਕੰਮ ਭਾਇਆ ਪਿਆ ਬਾਬੇ, ਨੰਬਰਾਂ 'ਚ ਬਾਜੀ ਐ ਤੇ ਹੁਣ ਨੰਬਰ ਬਣਾਈ ਜਾਂਦੇ ਆ ਵੀ ਕਿਹੜਾ ਕਿਹਦਾ ਬਣੂ, ਕਿਹੜਾ ਕਿਹਦਾ ਨੰਬਰ ਬਣੂ ਹਨਾ। ਤੇ ਦੇਖਦੇ ਆ, ਦੱਸਦੇ ਆ, ਮੰਨ ਕੇ ਚੱਲ ਵੀ ਕਿਹੜੇ ਕਿਹੜੇ ਬੰਦੇ ਨੰਬਰ ਲੈ ਗਏ, ਪਹਿਲਾ, ਦੂਜਾ, ਤੀਜਾ। ਦੋ ਕਬੂਤਰ ਦਾ ਕਲੀਅਰ ਆ, ਤੀਜੇ ਕਬੂਤਰ ਦਾ ਨੰਬਰ ਨਹੀਂ ਮਤਲਬ ਹਨਾ ਵੀ ਕਲੀਅਰ ਕੰਮ ਹੋ ਰਿਹਾ ਵੀ ਕਿਹੜੇ ਦਾ ਨੰਬਰ ਬਣਾ ਕੇ ਤੀਜਾ। ਦੋ ਕਬੂਤਰ ਦਾ ਕਲੀਅਰ, ਇੱਕ ਤਾਂ ਪਤਾ ਨਹੀਂ ਕਿ ਦੜਵੇ ਵਾਲਿਆਂ ਦਾ, ਇੱਕ ਪਤਾ ਨਹੀਂ ਦੌਲੇ ਵਾਲਿਆਂ ਦਾ ਸ਼ਾਇਦ ਮੈਨੂੰ ਲੱਗਦਾ। ਆਉਣ ਦੇ ਆਉਣ ਦੇ। ਆ ਬਾਈ ਦਾ ਕੱਲਾ ਰਹਿ ਗਿਆ।
ਹੈ ਅਮਰਜੀਤ ਕਿਤਨਾ ਕੱਲਾ ਰਹਿ ਗਿਆ।
ਅੱਛਾ, ਉਹ ਇਹਨਾਂ ਦਾ ਕਬੂਤਰ ਹੈ,
ਹਾਂ, ਇਹਨਾਂ ਨੇ ਇਹਨਾਂ ਨੇ ਇਹਨਾਂ ਨੇ ਸਾਂਭੇ, ਬਾਈ ਨੇ ਸਾਂਭਿਆ ਸੀਗਾ।
ਇਹਨੇ ਸਾਂਭਿਆ ਸੀਗਾ।
ਇਹਨਾਂ ਨੇ ਦਾ ਕਬੂਤਰ ਆ।
ਬਹੁਤ ਵਧੀਆ ਫਿਰਦਾ, ਗੁਲਾਬੀ ਬਗਲ ਤੇ ਗੁਲਾਬੀ ਫੂੰਜੇ ਵਾਲਾ ਕੱਲਾ ਫਿਰਦਾ ਬਾਈ, ਜਮਾਂ ਕੱਲਾ ਫਿਰਦਾ ਬਾਈ।
ਹਾਂ ਬਾਈ, ਹਾਂ ਮੈਂ ਸਾਂਭਿਆ ਸੀ ਬਾਈ।
ਸਰਾ ਉੱਡੀ ਜਾਂਦਾ ਕਬੂਤਰ, ਹਜੇ ਵੀ ਫਿਰਦਾ ਉਹ ਕਬੂਤਰ ਤਾਂ।
ਇਹਦਾ ਉਸਤਾਦ ਉਸਤਾਦ ਨਾਲ ਲੈ, ਉਸਤਾਦ ਨਾਲ ਲੈ। ਮੇਰੇ ਉਸਤਾਦ ਨੇ ਦੱਸੀ ਸੀ ਖੇਡ ਕੁਲਦੀਪ ਨੇ, ਕੁਲਦੀਪ ਲੰਬੀ ਵਾਲਾ।
ਠੀਕ ਹੈ ਠੀਕ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਆਪ ਡੈਡੀ ਆਓ।
ਬਹੁਤ ਵਧੀਆ ਬਾਈ ਯਾਰ।
ਬਾਜੀ ਕਿਵੇਂ ਹੋਈ ਸਾਡੇ ਪਿੰਡ ਦੀ?
ਬਾਜੀ ਬਹੁਤ ਵਧੀਆ ਇਨਸਾਫ ਹੋਇਆ ਸਭ।
ਕਿੰਨੇ ਸਾਲ ਹੋ ਗਏ ਜਿੱਤਣਾ ਵੀ ਦੱਸ ਬਾਈ ਨੂੰ।
ਅੱਜ ਤਾਂ ਭਰਾਵਾ ਤਿੰਨ ਚਾਰ ਵਾਰੀ ਜਿੱਤ ਕੇ ਗਏ ਆ ਤੇ ਆਈ ਵਾਰੀ ਸਾਡਾ ਜੀ ਇੱਥੇ ਹੀ ਕਰ
ਐਤਕੀ ਵੀ ਬਾਈ ਦੀ ਕੱਲੀ ਰਹਿ ਗਈ।
ਜਮਾਂ ਬਾਈ ਤਸੱਲੀ ਕਰਾਤੀ ਯਾਰ, ਅਸੀਂ ਤਾਂ ਆਏ ਹੱਥ ਨੇ ਤਾਂ ਉੱਤੇ ਇਹਨਾਂ ਨੇ ਆਪ ਨੇ ਵਧੀਆ ਇਨਸਾਫ ਕਰਵਾਇਆ।
ਬਗਲ ਖੂੰਜੇ ਵਾਲੀ ਕਬੂਤਰੀ ਬਹੁਤ ਵਧੀਆ ਉੱਡੀ ਹਾਂ, ਕੱਲੀ ਫਿਰਦੀ ਰਹੀ ਹੈ ਜਮਾਂ ਉਹ। ਬਾਕੀ ਟਾਈਮ ਵਾਲਾ ਵੀ ਟਾਈਮ ਹੋ ਚੱਲਿਆ ਮੈਨੂੰ ਲੱਗਦਾ ਨਾ, ਲਗਭਗ ਹੋ ਗਿਆ ਟਾਈਮ ਕਿ ਦੋ ਮਿੰਟ ਰਹਿ ਗਏ ਬਸ, ਉਹ ਨਹੀਂ ਮੁੜਦੇ। ਚਲੋ ਕੋਈ ਗੱਲ ਨਹੀਂ। ਲਓ ਭਾਈ ਦੇਖੋ, ਇੱਕ ਕਹਿੰਦੇ ਇਧਰ ਛੱਪੜ 'ਚ ਕਬੂਤਰ ਵੇਖਣ ਆਏ ਸੀ, ਇੱਕ ਤਾਂ ਹੋ ਤੁਰਿਆ ਫਿਰਦਾ ਵਿਚਾਰਾ, ਇਹਦੀ ਟੌਰੀ ਆ ਓਏ ਕਾਲੀ ਤੇ ਟੂਸਾ ਜਿਹਾ ਹਨਾ, ਕਿਹੜਾ ਓਏ ਇਹਦਾ ਰੱਤਾ ਜਿਹਾ ਕਾਲੀਆਂ ਜਿਹਾ ਬਗਲਾਂ ਦਾ ਹੈ। ਹਾਂ ਆਹ ਕਬੂਤਰ ਸਹੀ ਗੱਲ ਆ ਵੀ ਕਾ ਉੱਡਿਆ ਟਾਵਰ ਚੋਂ, ਇਹ ਤਾਂ ਮੈਨੂੰ ਵਾਰਾ ਲੱਗਦਾ ਯਾਰ। ਤੇ ਇੱਕ ਵੀ ਕਬੂਤਰ ਹੋ ਵਿਚਾਲੇ ਕਿਸ਼ਤੀ ਬਣਿਆ ਫਿਰਦਾ ਸਾਹਮਣੇ, ਉਹ ਰੱਤਾ। ਤੇ ਆਪਣੇ ਵਾਲੀ ਕਬੂਤਰੀ ਤਾਂ ਨਹੀਂ ਪਤਾ ਲੱਗਾ ਸੀ ਕਿੱਧਰ ਕੀ, ਮੰਨ ਕੇ ਚੱਲੋ ਐਨ ਜਮਾਂ ਲਾਸਟ ਵਾਲੇ ਟਾਈਮ 'ਚ ਡਿੱਗੀ ਆ, ਐ ਨਹੀਂ ਪਤਾ ਪਿੰਡ 'ਚ ਹੀ ਡਿੱਗੀ ਆ ਕਿ ਲੰਮੀ ਹੋ ਗਈ, ਕੁਝ ਨਹੀਂ ਸਾਨੂੰ ਸਮਝ ਨਹੀਂ ਆਈ।
ਇਹ ਉਹ ਉੱਡ ਪਿਆ ਇੱਕ।
ਚਲੋ ਭਾਈ, ਤੇ ਕੀ ਹੋਇਆ, ਪਿੰਜਰਾ ਡਿੱਗ ਪਿਆ ਓਏ? ਓਏ ਭਰਾਵਾ ਜਾ ਓਏ, ਤੇਰੇ ਸਿੱਧਰੇ ਆ ਤੂੰ ਤਾਂ। ਚੱਲ ਕੋਈ ਨਾ, ਆਪਣਾ ਬੇਬੀ ਚੱਲ ਤੂੰ ਥੱਲੇ ਨਾ ਦੇ ਦੀ ਭਰਾ ਆਪਣੇ ਕਾਹੇ ਦੇ। ਬਈ ਕਬੂਤਰੀ ਮਿਲੀ ਨਹੀਂ ਯਾਰ ਹਨਾ, ਹੁਣ ਇਹ ਮੰਨ ਕੇ ਚੱਲ ਆਖੀ ਜਾਂਦੇ ਵੀ ਕਬੂਤਰੀ ਨੀਵੀਂ ਹੋ ਕੇ ਇੱਥੇ ਹੀ ਡਿੱਗੀ ਆ ਪਿੰਡ 'ਚ, ਇਸ ਤਾਂ ਸਾਰਾ ਕੁਝ ਫਰੋਲ ਲਿਆ ਯਾਰ, ਲਾਸਟ ਵਾਲੇ ਟਾਈਮ 'ਚ ਡਿੱਗੀ ਆ ਕਬੂਤਰੀ ਆ ਵਾ। ਲਓ ਜੀ ਹੁਣ ਬਾਜੀ ਤੋਂ ਅਸੀਂ ਤੇ ਇੱਧਰ ਆ ਗਏ ਨੇੜੇ ਸਾਡੇ ਸ਼ਾਹੀ ਉਹਦੇ ਕੋਲੇ। ਵਾਹ ਬਈ ਵਾਹ, ਸ਼ੁਭਦੀਪ ਆ ਕੋਠਾ ਨਹੀਂ ਜਿਹੜਾ ਸਿਰਾ ਨਹੀਂ ਆਪਾਂ ਬਸ ਇੱਥੇ ਜਿਹੜੇ ਜਿਹੜੇ ਪਲ ਲੰਘੇ ਆ ਮੇਰੇ, ਬਸ ਉਹ ਮੈਨੂੰ ਹੀ ਪਤਾ ਹੈਗਾ ਕੀ ਹੋਇਆ।
ਰਹੀ ਹੈ।
ਮੱਥਾ ਟੇਕਦੇ ਨੂੰ ਤਾਂ ਮੈਂ ਆਉਣ ਸਾਰ ਉਹ ਮੂਤ ਕਰੀ ਜਾਂਦਾ ਵੇਖੀ ਚੱਲਦੀ ਵੀਡੀਓ 'ਚ ਜਮੇ ਨੀ ਸੰਗ ਮੰਨਦਾ ਯਾਰ। ਚੱਲ ਕੋਈ ਨਾ, ਕਰ ਲੈ ਕਰ ਲੈ। ਹੈ ਇੱਥੇ ਰਾਤ ਨੂੰ ਕੋਈ ਬੰਦਾ ਨਹੀਂ ਆਉਂਦਾ ਸੀਗਾ। ਹਾਂ ਇੱਥੇ ਮੈਂ ਵੀ ਨਹੀਂ ਆਉਂਦਾ ਸੀਗਾ, ਮੈਂ ਗੱਲ ਕਰਦਾ ਇੱਥੇ ਰਾਤ ਨੂੰ ਬੰਦਾ ਨਹੀਂ ਦੇਖਣ ਨੂੰ ਮਿਲਦਾ ਇੱਥੇ ਕੋਈ। ਮੈਂ ਤਾਂ ਫਿਰ ਪਾਣੀ ਪੂਣੀ ਲਾਉਣ ਆਉਂਦਾ ਹੀ ਰਿਹਾ ਬਈ ਫਿਰ ਅਕਸਰ। ਹਾਂ ਇੱਥੇ ਚੌੜਨਾ ਚੌੜ ਰਹੀ ਤਿੰਨ ਕਿਲੋਮੀਟਰ ਤੱਕ ਇੱਧਰ ਪਿੰਡ ਹੈ ਨਹੀਂ, ਚਾਰ ਕਿਲੋਮੀਟਰ ਤੱਕ ਇੱਧਰ ਹੈ ਨਹੀਂ, ਚਾਰ ਤਿੰਨ ਇੱਧਰ ਹੈ ਨਹੀਂ, ਨੇੜੇ ਤੇੜੇ ਹੈ ਨਹੀਂ ਕਿਤੇ ਕੋਈ ਪਿੰਡ ਇੱਥੇ ਜੀ ਪਰੰਦਾ ਨਹੀਂ ਤੇ ਕੋਈ ਉਹਦਾ ਆਖਣਾ ਕੋਈ ਚਿੜੀ ਨਹੀਂ ਫੜਕਦੀ ਸੀ ਇੱਥੇ।
ਹਾਂ, ਜਿੱਥੇ ਮੈਂ ਪਾਣੀ, ਹਾਂ ਟਰਾਂਸਫਾਰਮਰ ਲੈਂਦੇ ਰਹੇ ਇੱਥੇ ਕੋਲੋਂ, ਆਪਾਂ ਨੂੰ ਕਿਸੇ ਆਪਾਂ ਅੰਦਰ ਵੜਦੇ ਸੀ ਲਾਹ ਲਾ ਬਈ ਆਦਾ ਜਿਹਨੂੰ ਲਾਉਣਾ ਹੈਗਾ।
ਕੋਲੋਂ ਟਰਾਂਸਫਾਰਮ ਲਈ ਗਏ ਆ।
ਆ ਕੇ ਕਰਿਓ ਤਾਂ ਹੁਣ ਦੱਸਣ ਦੀ ਲੋੜ ਹੀ ਨਹੀਂ, ਪਤਾ ਲੱਗ ਗਿਆ। ਬੰਦੇ ਬਾਹਲੇ ਜਾਂਦੇ ਆ ਤੇ ਕਬੂਤਰ ਵਾਲਾ ਪਿੰਜਰਾ ਸਾਡਾ ਖਾਲੀ ਹੁੰਦਾ ਹੈਗਾ। ਠੀਕ ਹੈ, ਚਲੋ ਕੋਈ ਗੱਲ ਨਹੀਂ, ਕਰਾਂ ਘਰੋਂ ਪਾਣੀ ਪੂਣੀ ਲਿਆਵਾਂ ਬਈ ਮੈਂ ਜਾ ਕੇ। ਇੱਕ ਹੋਰ ਬਾਜੀ ਹਾਰ ਗਏ ਤੇ ਕਬੂਤਰੀ ਵੀ ਕਮਾ ਕੇ ਆਏ ਆ ਅਸੀਂ, ਠੀਕ ਹੈ ਕਿ ਨਹੀਂ? ਹਾਂ ਬੱਚੀ, ਹੁਣ ਥੋੜਾ ਸੀਰੀਅਸ ਹੋਇਆ ਤੂੰ, ਇਹ ਤੋਂ ਬਾਅਦ ਕੁਝ ਵੀ ਹੋ ਸਕਦਾ ਇਸੇ ਵੀਡੀਓ ਚੱਲੀ ਜਾਂਦੀ ਹੈ, ਠੀਕ ਹੈ ਕਿ ਨਹੀਂ?
ਵੀਡੀਓ ਚੱਲ ਰਹੀ ਹੈ।
ਲਗਭਗ ਅੱਜ ਵੀ ਸੱਟ ਬਾਬੇ ਤਕੜੀ ਵੱਜੀ ਹੈ ਯਾਰ, ਅੱਜ ਵੀ ਕਬੂਤਰੀ ਨਾਲ ਜਮਾਂ ਬਸ ਆਪਣੇ ਮੁਰੇ ਚਾਰ ਕਬੂਤਰ ਸ਼ਾਮਲ ਹੋਇਆ ਸਿਰਫ, ਤੇ ਬਸ ਇੱਕ ਹਿਸਾਬ ਤੇ ਕੋਈ ਪੰਜਵੀਂ ਸੱਤਵੀਂ ਕਬੂਤਰੀ ਆਪਣੀ ਰੱਖ ਲਓ ਅੱਜ, ਹਨਾ। ਵੀ ਉਹ ਮੰਨ ਕੇ ਚੱਲ ਹੁਣ ਇਹ ਕਹਿੰਦੇ ਆ ਡਿੱਗ ਪਈ ਕਬੂਤਰੀ, ਐਂ ਗਈ ਆ ਨੀਵੀਂ ਸੀ, ਮਤਲਬ ਨੀਵੀਂ ਤੋਂ ਹਿਸਾਬ ਜੇ ਦੀ ਕਬੂਤਰੀ ਗਈ ਆ ਯਾਰ। ਇੱਕ ਤਾਂ ਹੁੰਦੀ ਜਮਾਂ ਘਰਾਂ ਚ ਵੜਦੀ ਗਈ ਆ, ਇੱਕ ਐਂ ਵੱਤ ਜੇ ਤੇ ਹੋ ਕੇ ਗਈ ਆ ਕਬੂਤਰੀ, ਛਪੈਦੇ ਕਿ ਜਿੰਨੀ ਉੱਚੀ ਸੀਗੀ ਕਬੂਤਰੀ, ਹਾਂ ਟੈਂਕੀ ਕਿ ਜਿੰਨੀ ਉੱਚੀ ਸੀਗੀ ਕਬੂਤਰੀ ਤੇ ਮੈਂ ਦੇਖੀ ਸੀਗੀ, ਤੇ ਐਂ ਲੰਮੀ ਨਿਕਲ ਗਈ।
ਟੈਂਕੀ ਕਿੰਨੀ
ਹੁਣ ਐ ਨਹੀਂ ਪਤਾ ਵੀ ਡਿੱਗ ਪਈ ਕਿਤੇ ਕੰਨੀ ਤੇ ਕਿ ਵਾਹਣਾ ਚ ਡਿੱਗ ਪਈ ਕਿ ਨਿਕਲ ਗਈ ਕਿ ਕੁਝ ਵੀ ਹੋ ਸਕਦਾ ਨਾ।
ਕਾਪੀ ਵਾਲਿਆਂ ਦੇ ਉੱਤੇ ਦੋ ਗੇੜੇ ਪਾਏ ਮੈਨੂੰ ਦੇਖਣਾ ਤਾਂ ਮੈਨੂੰ ਦੇਖਣਾ ਤਾਂ ਦੇਖ ਲਓ ਬਸ।
ਹਾਂ, ਕਾਪੀ ਵਾਲਿਆਂ ਦੇ ਉੱਤੇ ਯਾਰ ਦੋ ਗੇੜੇ ਪਏ ਉਹ ਤਾਂ, ਹਾਂ ਉਹ ਵੀ ਆਖੀ ਜਾਣ, ਕਹਿੰਦੇ ਵੀ ਕਬੂਤਰੀ ਤਾਂ ਬਹੁਤ ਉੱਡ ਗਈ, ਕੋਈ ਚੱਕਰ ਵਾਲੀ ਗੱਲ ਨਹੀਂ, ਕਹਿੰਦੇ ਹਨਾ ਵੀ ਜਿਹੜੇ ਹਿਸਾਬ ਤੇ ਹੈ ਕੱਟੀ ਗਈ ਹੈ ਮੇਰੇ ਹਿਸਾਬ ਨਾਲ ਵੀ ਸਾਢੇ ਤਿੰਨ ਵਜੇ ਤੱਕ ਫਿਰਦੀ ਸੀ ਮੇਰੇ ਹਿਸਾਬ ਨਾਲ ਹਨਾ।
ਦੱਸ ਗਿਆ।
ਮਾਤਾ ਵੀਰੇ ਸ਼ਾਮਲ ਹੋ ਗਈ ਕਬੂਤਰੀ, ਮਨਪ੍ਰੀਤ ਮਾਤਾ ਸ਼ਾਮਲ ਆ। ਤਿੰਨ ਸਤਾਈ ਤੇ ਸ਼ਾਮਲ ਹੋ ਕੇ ਇਹ ਕਦੋਂ ਸ਼ਾਮਲ ਹੋਈ? ਜਦੋਂ ਮੈਂ ਤਾਂ ਚੜਿਆ ਉਦੋਂ ਸ਼ਾਮਲ ਕੀਤੀ ਇਹ ਇਹਨਾਂ ਨੇ ਕਿ ਉਹ ਤੋਂ ਪਹਿਲਾਂ ਕੀਤੀ ਹੈ?
ਉਹਦੀ ਆ ਕੇ ਤੇ ਗਈ ਉੱਤੋਂ ਦੀ। ਸਾਰੀ ਚ ਪਾਉਣੀ ਆ ਇਹ।
ਫੜਾਣਾ ਉਸਤਾਦ ਜੀ ਨੂੰ ਯਾਰ, ਕੀ ਕਰੀ ਜਾਣਾ ਤੂੰ ਛੋਰਾ ਯਾਰ, ਤੇਰੀ ਉਹੀ ਗੱਲ।
ਤੂੰ ਨਾ ਪਿੰਜਰਾ ਖੋਲਦੀ ਕਿਤੇ ਬੱਚਾ ਗਿਰ
ਹਾਂ ਲਓ ਜੀ, ਉਧਰ ਸੁਖਜਿੰਦਰ ਨੇ ਵੀ ਕਰ ਲਏ ਕਬੂਤਰ ਪੈਕ, ਇੱਕ ਬੱਚਾ ਨਾਲ ਤੇ ਵਿਆਜ ਲੱਗ ਗਿਆ, ਦੋ ਕਬੂਤਰ ਆਪਣੇ ਵੀ ਨਾਲ ਗਏ। ਇੱਕ ਤਾਂ ਰੱਤੀ ਦਾ ਪੱਠਾ ਦੇਤਾ ਤੇ ਇੱਕ ਆ ਕਬੂਤਰੀ ਜਿਹੜੀ ਫੜੀ ਜੀ ਸੀ ਗੁਲਾਬੀ ਬਗਲ ਵਾਲੀ ਬਾਹਰੋਂ ਆਈ ਸੀਗੀ, ਇੱਕ ਇਹ ਦੇਤੀ, ਠੀਕ ਹੈ।
ਮੈਂ ਹੀ ਸਿਆਣ
ਤੇ ਮੰਨ ਕੇ ਚੱਲ ਇਹ ਲੈ ਇੱਕ ਜੁੱਤਨ ਨਹੀਂ, ਇੱਕ ਆਹ ਦੇਣੀ ਸੀ ਪੱਠੀ ਬਹੁਤ ਚੰਗੀ ਹਨਾ, ਤੇ ਇਹਦੀ ਕੰਨੀ ਘੱਟ ਸੀਗੀ, ਇਹਨੂੰ ਛੱਡਿਆ ਬਾਈ ਬਣੇ ਬੈਠ ਕੇ ਜੀ ਛੱਡਿਆ ਇਹਨੂੰ, ਇਹਦੀ ਕੰਨੀ ਘੱਟ ਹੈ।
ਇਹ ਬਦਲ ਗਈ। ਨਹੀਂ ਨਹੀਂ, ਇਧਰੋਂ ਇਹ ਬਾਹਰ ਖੁੱਲ ਗਿਆ ਬਾਈ ਯਾਰ। ਓਏ ਦੂਜੇ ਪਾਸੇ ਕਰ।
ਜਾ ਤੁਹਾਡੇ ਲੱਗੇ ਇਹੋ ਜੇ ਤੁਹਾਡੇ ਲੱਗਿਆ? ਤੂੰ ਕਹਿ ਨਹੀਂ ਲੱਗੇ ਸਾਡੇ। ਆਹ ਦੇਖੋ, ਆਹ ਸਾਡੇ ਸ਼ਾਹੀ ਘਰਾਂ ਤੇ ਲੱਗੀਆਂ ਹੁੰਦੀਆਂ ਸੀਗੀਆਂ, ਅਸੀਂ ਦੋ ਸਾਡੇ ਦੋ ਪਤਾ ਨਹੀਂ ਕਦੋਂ ਹੋਣਗੇ। ਚੱਲ ਕੋਈ ਨਾ, ਠੀਕ ਹੈ, ਓਕੇ ਜੀ, ਜਾਓ ਵਧਾਈਆਂ, ਕਬੂਤਰੀ ਗਵਾ ਕੇ ਆਉਣੇ ਆ ਰੋਜ਼ ਆਪਾਂ। ਹਾਂ ਸ਼ੇਰਾ ਕੋਈ ਨਾ, ਤੂੰ ਵੀ ਆਇਆ ਕਰ, ਤੈਨੂੰ ਬਣਾਵਾਂਗੇ ਅਸੀਂ ਉਸਤਾਦ ਬਣਾਵਾਂਗੇ ਕਿੰਗ।
ਅੱਗੇ ਸਾਡਾ ਕਿੰਗ ਆ ਰਿਹਾ।
ਚਲੋ ਚਲੋ ਠੀਕ ਹੈ। ਲਓ ਜੀ, ਕਬੂਤਰ ਵੀ ਲੈ ਗਏ ਮੁੰਡੇ ਤਿੰਨ ਚਾਰ ਪਿੰਜਰੇ 'ਚ, ਇਹਨਾਂ ਨੂੰ ਨਾ ਮਾਰ ਦਿਓ ਪਿੰਜਰੇ 'ਚ, ਨਿਗਾਹ ਨਾਲ ਲੈ ਜਾ। ਲਓ ਜੀ, ਤੇ ਇੱਧਰ ਤੁਹਾਡੇ ਕਬੂਤਰਾਂ ਨੂੰ ਪਾ ਦਈਏ ਪਾਣੀ, ਦਾਣੇ ਵੀ ਪਾ ਦਈਏ ਵੀ ਇੱਧਰ, ਠੀਕ ਹੈ। ਕਬੂਤਰੀਆਂ ਵਾਲੇ ਪਾਸੇ ਵੀ ਦਾਣੇ ਪਾਣੀ ਪਾਇਆ, ਇੱਧਰ ਪਾਣੀ ਰਹਿ ਗਿਆ ਸੀਗਾ ਤੇ ਇੱਧਰ ਵੀ ਪਾਣੀ ਦਾ ਭਰਤਾ ਕੁਚਾ। ਲਓ ਜੀ, ਓਕੇ ਹੋ ਗਈ ਰਿਪੋਰਟ ਤੇ ਲਾ ਦਈਏ ਲੋਕ ਵੀ ਇਹਨਾਂ ਨੂੰ। ਚਲੋ ਭਾਈ ਉੱਠੀਏ ਬਾਹਰ ਨੂੰ, ਕਰੀਏ ਕੋਈ ਦੋ ਪੈਸਿਆਂ ਦਾ ਕੰਮ। ਨਾਗੇ ਨੂਗੇ ਪਏ, ਨਹਾਤੇ ਵੀ ਨਹੀਂ ਹਨਾ, ਨੇਰੀਆਂ ਨੂਰੀਆਂ ਕਈ ਝੱਖੜ ਝੁੱਲ ਗਿਆ ਆਪਣੇ ਉੱਦੀ ਵੀ। ਚਲੋ ਉਹ ਗੱਲਾਂ ਦਾ ਕੁਛ ਹੱਦ ਤੱਕ ਠੀਕ ਸੀ, ਕਬੂਤਰੀ ਗਵਾਇਆਂ ਦੀ ਚੌਥੇ ਕੁ ਨੰਬਰ ਤੇ ਆਪਣੀ ਆਪਾਂ ਅੱਜ ਉਹ ਤਾਂ ਨਾਰਮਲ ਗੱਲ ਹੀ, ਆਪਾਂ ਨੂੰ ਤਾਂ ਗਵਾਚਦੇ ਹੀ ਗਵਾਚਦੇ ਆ। ਚਲ ਬਾਜੀ ਤਾਂ ਹਰ ਕੇ ਆਉਣੀ ਹੁੰਦੀ, ਤਾਂ ਆਪਾਂ ਨੂੰ ਪਤਾ ਹੀ ਆ, ਉਹ ਤਾਂ ਕੋਈ ਟੈਨਸ਼ਨ ਲੈਤੀ ਨਹੀਂ ਆਪਾਂ। ਇੱਕ ਹੋਰ ਖਬਰ ਆ ਪਹੁੰਚ ਗਈ ਸੀ, ਉਹ ਖਬਰ ਹੁਣ ਤੁਹਾਨੂੰ ਮੈਂ ਦੱਸ ਨਹੀਂ ਸਕਦਾ। ਉਹ ਮੈਨੂੰ ਅਟੈਕ ਹੋਣ ਵਾਲਾ ਹੋ ਗਿਆ ਸੀਗਾ, ਮੈਂ ਤਾਂ ਹੀ ਸੌਂ ਗਿਆ ਅੰਦਰ ਭਰਾਵਾ। ਮੈਂ ਤਾਂ ਮੁੜ ਕੇ ਫਿਰ ਮੈਨੂੰ ਫੇਰ ਫੋਨ ਆਇਆ, ਫਿਰ ਕਹਿੰਦੇ ਨਹੀਂ ਹਜੇ ਆਏ ਕਰਕੇ ਕਨਫਰਮ ਨਹੀਂਗਾ। ਮੈਂ ਚੱਲ ਕੋਈ ਨਾ, ਫਿਰ ਮਾੜਾ ਹੌਸਲਾ ਹੋਇਆ, ਮੈਂ ਕਿਹਾ ਕਨਫਰਮ ਹੋਣਾ ਵੀ ਨਹੀਂ ਚਾਹੀਦਾ, ਭੈਣ ਚੋ ਨਹੀਂ ਵੜ ਦਿਆਂਗੇ ਆਪਾਂ ਸਾਰਿਆਂ ਨੂੰ, ਠੀਕ ਹੈ ਕਿ ਨਹੀਂ? ਤੇ ਹੁਣ ਮੈਂ ਕੀ ਕਰਾਂ, ਮੈਂ ਆਪ ਉਲਝਿਆ ਮੈਂ ਯਾਰ, ਮੈਂ ਦਿਮਾਗ ਹੀ ਪਤਾ ਨਹੀਂ ਕਿੱਥੇ ਫਿਰਦਾ ਮੇਰਾ, ਹੋਰ ਹੀ ਕੁਝ ਬਣਾਤਾ। ਆ ਗਏ ਇੱਧਰਲੇ ਘਰੇ ਫਰੈਸ਼ ਵਾਟਰ ਲੈ ਕੇ ਐਡ ਨਹਾਈ ਧੋਈ ਕਰਕੇ। ਇੱਕ ਮਿੰਟ, ਛੇਤੀ ਛੇਤੀ ਮੂੰਹ ਵਿਖਾ ਦਿਆਂ। ਦੇਖੋ, ਨਹਾ ਧੋ ਕੇ ਤਾਂ ਬਣ ਜਾਂਦੇ ਆਪਾਂ ਫਸਟ ਕਲਾਸ ਬਾਬਿਓ, ਬਿਨਾਂ ਨਹਾਤੇ ਧੋਤੇ ਹੀ ਵਧੀਆ ਵੈਸੇ ਤਾਂ।
ਮਨਪ੍ਰੀਤ ਮਾਨਾ ਵੀਰੇ ਸ਼ਾਮਲ ਹੋ ਗਈ ਕਬੂਤਰੀ, ਮਨਪ੍ਰੀਤ ਮਾਨਾ ਸ਼ਾਮਲ ਆ। ਅਮਰਜੀਤ ਸ਼ਾਮਲ ਹੋ ਗਿਆ ਕਬੂ- ਕਬੂਤਰ ਬਾਈ, ਅਮਰਜੀਤ ਗਿੱਦੜਬਾਹਾ ਕਬੂਤਰ ਸ਼ਾਮਲ ਹੋ- ਅਮਰਜੀਤ ਗਿੱਦੜਬਾਹਾ ਕਬੂਤਰ ਸ਼ਾਮਲ ਹੋ ਗਿਆ ਵੀਰ।
ਹੁਣ।
ਕੀ ਕਹਿੰਦਾ? ਚੀਨਾ ਸਮਾਗ, ਮਨਦੀਪ ਦੌਲਾ, ਸਿਮਰਾ ਕੈਨੇਡਾ, ਇਹ ਤਿੰਨ ਕਬੂਤਰ ਸ਼ਾਮਲ ਹੋਏ ਸਾਡੇ ਕੋਲੇ। ਹੋਰ ਬਾਕੀ ਦਾ ਟਾਈਮ ਹੈ ਹੁਣ ਤੋਂ ਹੀ ਤਿੰਨ ਪੰਤਾਲੀ ਤੋਂ ਉੱਤੋਂ ਆਉਂਦਾ ਕਬੂਤਰ ਸ਼ਾਮਲ ਕਰਾਂਗੇ, ਬਾਕੀ ਨੀਵਾਂ ਆ ਗਿਆ ਕਬੂਤਰ ਸ਼ਾਮਲ ਦਿੱਤਾ ਸੀ ਉਦੋਂ ਪਹਿਲਾਂ।
ਟੂਸਿਆਂ ਵਾਲਾ ਇੱਧਰ ਨੂੰ ਗਿਆ।
ਅੱਧੇ ਘੰਟੇ ਦਾ। ਅਮਰਜੀਤ ਗਿੱਦੜਬਾਹਾ ਤੇ ਸਿਮਰਾ ਕੈਨੇਡਾ, ਤੀਜਾ ਅ, ਮਨਦੀਪ ਦੌਲਾ, ਮਨਦੀਪ ਦੌਲਾ, ਇਹ ਕਬੂਤਰ ਸ਼ਾਮਲ ਹੋਏ ਬਾਈ ਸਾਡੇ ਕੋਲੇ। ਤਿੰਨ ਨੰਬਰਾਂ ਦੇ ਬਣੇ ਆ। ਚੀਨਾ ਸਮਾਗ ਕਬੂਤਰ ਦਿਸਿਆ ਨਹੀਂ ਹਾਲੇ ਤੱਕ। ਜੇ ਕਬੂਤਰ ਸ਼ਾਮਲ ਹੁੰਦਾ ਟਾਈਮ 'ਚ ਤੇ ਨੰਬਰ ਬਾਈ, ਬਾਕੀ ਤੇ ਤਿੰਨ ਪੰਜਾਹ ਤੋਂ ਟਾਈਮ ਹੈਗਾ।
ਕਿੰਨਾ?
ਅੱਧੇ ਘੰਟੇ ਦਾ, ਅੱਧੇ ਘੰਟੇ ਦਾ ਵੀਰੇ, ਅੱਧੇ। ਬਾਈ ਅਮਰਜੀਤ ਕੱਲੀ ਫਿਰਦੀ ਆ ਗਿੱਦੜਬਾਹਾ ਵਾਲੀ।
ਹਾਂਜੀ ਬਾਬਿਓ, ਤੇ ਠੀਕ ਆ, ਬਸ ਬਾਈ ਕਰਦੇ ਵਲੌਗ ਦੀ ਐਂਡਿੰਗ। ਤੇ ਬਾਕੀ ਮੈਂ ਗਰੁੱਪ ਚੋਂ ਹਨਾ ਸਕਰੀਨ ਰਿਕਾਰਡਿੰਗ ਜੀ ਲੈ ਕੇ, ਮਤਲਬ ਇਹ ਤੋਂ ਪਹਿਲਾਂ ਐਡ ਕਰ ਰੱਖੀ ਆ, ਉਹ ਤੁਸੀਂ ਦੇਖ ਹੀ ਲਈ ਹੋਣੀ ਵੀ ਕੀ ਹਿਸਾਬ ਕਿਤਾਬ ਆ ਹਨਾ। ਵੀ ਚਲੋ ਤੀਜੀ ਚੌਥੀ ਕੱਟੀ ਗਈ ਯਾਰ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਕਬੂਤਰੀ ਤੁਹਾਨੂੰ ਦੱਸਿਆ ਹੀ ਸੀ ਨਾ ਵੀ ਆਪਣੇ ਨੀਵੀਂ ਜੀ ਹੋ ਕੇ ਗਈ ਆ, ਅਧਿਕਾਰਿਓ ਨੀਵੀਂ ਜੀ, ਟੈਂਕੀ ਕੁ ਜਿੰਨੀ ਉੱਚੀ ਹੋ ਗਈ ਕਬੂਤਰੀ। ਆਏ ਲੰਮੀ ਨਿਕਲ ਗਈ ਯਾਰ ਦੂਰ ਹਨਾ, ਵੀ ਹੁਣ ਉਹ ਨਹੀਂ ਪਤਾ ਵੀ ਪਿੰਡ ਪਿੰਡ ਵੀ ਬਹੁਤ ਵੱਡਾ ਯਾਰ, ਵੀ ਪਿੰਡ ਦੀ ਕੰਨੀ ਤੇ ਡਿੱਗ ਪਈ, ਵਾਹਣਾਂ 'ਚ ਡਿੱਗ ਪਈ ਆ, ਪਿੰਡ ਛੱਡ ਗਈ। ਪਰ ਠੀਕ ਆ ਕਬੂਤਰੀ ਵਧੀਆ ਹਨਾ, ਜ਼ੋਰ ਜ਼ਾਰ ਬਹੁਤ ਲਾਈ ਕਬੂਤਰੀ, ਕੋਈ ਦਿੱਕਤ ਵਾਲੀ ਗੱਲ ਨਹੀਂ। ਉਹ ਤੋਂ ਬਾਅਦ ਤੁਹਾਨੂੰ ਪਤਾ ਸਿਰਫ ਤਿੰਨ ਚਾਰ ਕਬੂਤਰ ਹੀ ਰਹਿ ਗਏ ਸੀਗੇ। ਬਾਕੀ ਕੋਈ ਆਏ ਨਹੀਂ ਸੀ ਵੀ ਕੋਈ ਬੇਕਾਰ ਬਾਜੀ ਹੋਣੀ ਆ ਹਨਾ, ਵਧੀਆ ਐਂਟਰੀ ਵਾਲੀ ਬਾਜੀ ਸੀ ਆਪਣੀ। ਨੱਬੇ ਕਬੂਤਰ ਸੀ ਇੱਥੇ, ਪਚਾਸੀ ਪਤਾ ਨਹੀਂ ਨੱਬੇ ਕਬੂਤਰ ਉੱਡੇ ਸੀ, ਸਾਰੇ ਹੀ ਵਧੀਆ ਪਲੇਅਰਾਂ ਦੇ ਸੀ, ਕੋਈ ਵੀ ਐਂ ਹੈ ਨਹੀਂ ਸੀਗਾ ਕੋਈ, ਪੂਰੇ ਵਧੀਆ ਟੌਪ ਦੇ ਪਲੇਅਰ ਸੀਗੇ। ਫਿਰ ਵੀ ਠੀਕ ਆ, ਮਤਲਬ ਵੀ ਚੌਥਾ ਕੁ ਨੰਬਰ ਬਣਾਇਆ ਹਨਾ ਆਪਣੇ ਕਬੂਤਰ ਨੇ, ਚੌਥਾ ਪੰਜਵਾਂ। ਓਕੇ ਯਾਰ ਰਿਪੋਰਟਾਂ, ਕੋਈ ਚੱਕਰ ਵਾਲੀ ਗੱਲ ਨਹੀਂ। ਐਂਡ ਤੇ ਆ ਕੇ ਹਾਰੀ ਤਾਂ ਕੀ ਹਾਰੀ ਹਨਾ ਫਿਰ ਵਿਚਾਰੀ। ਤੇ ਬਾਕੀ ਕੋਈ ਦਿੱਕਤ ਵਾਲੀ ਗੱਲ ਨਹੀਂ, ਓਕੇ। ਛੱਡਾਂਗੇ ਬਾਜੀਆਂ ਹੋਰ ਆਪਾਂ ਹਿਸਾਬ ਸਿਰ ਜਿਹਦੀਆਂ, ਬਸ ਕਬੂਤਰ ਪਹਿਲਾਂ ਸੈੱਟ ਵੈਟ ਕਰਾਂਗੇ ਆਪਾਂ ਆਪਦੇ ਕਬੂਤਰ ਤੰਦਰੁਸਤ ਕਰਕੇ, ਫੇਰ ਬਾਜੀਆਂ ਛੱਡਾਂਗੇ ਆਪਾਂ, ਠੀਕ ਹੈ ਕਿ ਨਹੀਂ? ਬਾਕੀ ਕੋਈ ਚੱਕਰ ਵਾਲੀ ਗੱਲ ਨਹੀਂ, ਸਬਰ ਬਹੁਤ ਹੈ, ਠੀਕ ਆ, ਸਬਰ ਦਾ ਬੰਨ੍ਹ ਨਹੀਂ ਟੁੱਟਦਾ ਆਪਣਾ, ਬੇਫਿਕਰ ਹੋ ਜਾਓ। ਜਿੰਨਾ ਮਰਜ਼ੀ ਹਾਰੀ ਚੱਲ ਗਏ, ਆਪਾਂ ਹੱਸਦੇ ਹੀ ਆਇਆ ਕਰਨਾ। ਬਸ ਇੱਕ ਦੁੱਖ ਹੈ ਕਿ ਕਬੂਤਰੀ ਅੱਜ ਵਾਲੀ ਵੀ ਬਹੁਤ ਚੰਗੀ ਕਮਾਤੀ ਆਪਾਂ, ਕਬੂਤਰ ਬਾਹਲੇ ਚੰਗੇ ਚੰਗੇ ਗਵਾਚੀ ਜਾਂਦੇ ਆ, ਇੱਥੇ ਆਉਂਦੇ ਹੀ ਨਹੀਂ, ਪਤਾ ਨਹੀਂ ਕੀ ਗੱਲ ਆ ਹਨਾ। ਚਲੋ ਠੀਕ ਆ ਬਈ, ਨੀਂਦ ਆਈ ਜਾਂਦੀ ਬਾਹਲੀ ਮੈਨੂੰ ਯਾਰ, ਤੇ ਸੌਂਦੇ ਆ ਹੁਣ, ਕੱਲ੍ਹ ਨੂੰ ਦੇਖਦੇ ਕੀ ਬਣਦਾ। ਬਾਏ ਬਾਏ ਸਾਰੇ ਵੀਰਾਂ ਨੂੰ।